ਆਪਾਂ ਜਾ ਰਹੇ ਹਾਂ ਜੀ ਅਸਲੀ ਮਸ਼ਹੂਰ ਚੋਟੀ ਵਾਲਿਆਂ ਕੋਲ। ਸਾਡੇ ਮਨਿੰਦਰ ਭਾਜੀ ਕਹਿ ਰਹੇ ਸੀ ਕਿ ਜਾਣਾ ਵਾ, ਜਿਹੜਾ ਅਸੀਂ ਖਾਣ ਪੀਣ ਵਾਸਤੇ ਉਹ ਆ ਚੁੱਕੇ ਆ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਆਏ ਹਾਂ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਅਸੀਂ ਪੰਜਾਬ ਤੋਂ ਚੱਲ ਕੇ, ਅੰਮ੍ਰਿਤਸਰ ਤੋਂ ਚੱਲ ਕੇ ਅਸੀਂ ਜਿਹੜਾ ਵਾ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ। ਸਤਿ ਸ਼੍ਰੀ ਅਕਾਲ ਦੋਸਤੋ, ਹੇਮਕੁੰਟ ਸਾਹਿਬ ਜੀ ਦੇ ਤੁਹਾਨੂੰ ਜਿਵੇਂ ਪਤਾ ਸੀ ਅਸੀਂ ਬਿਆਸ ਤੋਂ ਚੱਲ ਕੇ ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਏ ਸੀ। ਤੇ ਅਸੀਂ ਜਿਹੜਾ ਵਾ ਇੱਥੇ ਮਸ਼ਹੂਰ ਹੀ ਜਿਹੜਾ ਵਾ ਢਾਬਾ ਜਿਹੜਾ ਵਾ ਹੋਟਲ ਰੈਸਟੋਰੈਂਟ ਚੋਟੀ ਵਾਲਾ, ਤੁਸੀਂ ਦੇਖ ਸਕਦੇ ਹੋ ਸਾਹਮਣੇ ਚੋਟੀ ਵਾਲੇ ਦੀ। ਤੇ ਇੱਥੇ ਜਿਹੜੀ ਆ ਅਸਲੀ ਦੇ ਵਿੱਚ ਜਿਹੜਾ ਚੋਟੀ ਵਾਲਾ ਬੈਠਾ ਜਾਂਦਾ ਵਾ, ਸਵੇਰੇ ਜਿਹੜਾ ਉਸ ਦਾ ਟਾਈਮ ਆ ਸਾਢੇ ਅੱਠ ਤੋਂ ਰਾਤ ਸਾਢੇ ਦਸ ਵਜੇ ਤੱਕ। ਤੇ ਆਪਾਂ ਲੈ ਚੱਲਦੇ ਆ ਆਪਣਾ ਏਸੀ ਹਾਲ ਜਿਹੜਾ ਆਪਾਂ ਬੈਠੇ ਹੋਏ ਦੋਸਤ ਸਾਡੇ, ਤੁਸੀਂ ਦੇਖ ਸਕਦੇ ਹੋ ਬਾਹਰ ਵਾਲੀ ਸਾਈਡ ਤੋਂ ਤੇ ਸਾਡੇ ਚੋਟੀ ਵਾਲੇ ਆ ਰਹੇ ਨੇ ਜੀ। ਇਹਨਾਂ ਦੀ ਹੈਵੀ ਡਿਊਟੀ ਆ ਡੇਲੀ, ਇਹਨਾਂ ਨੇ ਇਹਨਾਂ ਨੂੰ ਖਾਣਾ ਵੀ ਮਿਲਦਾ ਵਾ ਤੇ ਇਹਨਾਂ ਨੇ ਬੈਠਣਾ ਵੀ ਹੁੰਦਾ ਬਾਹਰ ਆਪਣੀ ਚੇਅਰ ਤੇ। ਆਪਾਂ ਜਿਹੜਾ ਆਪਣੇ ਹਾਲ ਦੇ ਵਿੱਚ ਲੈ ਚੱਲਦੇ ਆ ਤੁਹਾਨੂੰ, ਜਿੱਥੇ ਆਪਾਂ ਬੈਠੇ ਹਾਂ ਹਾਲ ਨੰਬਰ ਇੱਕ ਏਸੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਅਸੀਂ ਆ ਰਹੇ ਹਾਂ ਜੀ, ਸਾਡਾ ਸਵਾਗਤ ਹੋਇਆ ਜੀ ਇੱਥੇ। ਸਾਡੇ ਮਨਿੰਦਰ ਭਾਜੀ, ਸਾਡੇ ਗੁਰਜੀਤ ਭਾਜੀ, ਸਾਡੇ ਗੁਰਪਿੰਦਰ ਭਾਜੀ ਤੇ ਸਾਡੇ ਸਲਵਿੰਦਰ ਭਾਜੀ, ਤੇ ਤੁਸੀਂ ਦਾਸ ਨੂੰ ਵੀ ਦੇਖੋਗੇ ਵੀਡੀਓ ਦੇ ਵਿੱਚ। ਤੇ ਆਪਾਂ ਜਿਹੜਾ ਵਾ ਏਸੀ ਹਾਲ ਦੇ ਵਿੱਚ ਜਿਹੜਾ ਬੈਠੇ ਹੋਏ ਆ, ਤੁਸੀਂ ਦੇਖੋਗੇ ਚੋਟੀ ਵਾਲਾ ਦੇ ਵਿੱਚ, ਤੇ ਤੁਹਾਨੂੰ ਬਾਹਰ ਵਾਲੀ ਜਿਵੇਂ ਹੀ ਦਿਖਾਤਾ। ਇੱਥੇ ਸਾਡੇ ਜਿਹੜੇ ਸਟਾਫ ਮੈਂਬਰ ਇਹਨਾਂ ਦੇ ਨੇ ਚੋਟੀ ਵਾਲੇ ਦੇ ਜੀ, ਉਹਨਾਂ ਨੇ ਸਾਡਾ ਬਹੁਤ ਹੀ ਵਧੀਆ ਜਿਹੜਾ ਸਵਾਗਤ ਕੀਤਾ। ਤੇ ਸਾਨੂੰ ਉਹ ਕਹਿ ਰਹੇ ਸੀ ਕਿ ਇੱਕ ਘੰਟਾ ਲੱਗੇਗਾ ਸਾਫ਼ ਸਫਾਈ ਕਰਨ ਵਾਸਤੇ, ਲੇਕਿਨ ਉਹਨਾਂ ਨੇ ਸਾਨੂੰ ਦਸ ਪੰਦਰਾਂ ਮਿੰਟ ਦੇ ਵਿੱਚ ਜਿਹੜਾ ਸਾਫ਼ ਸਫਾਈ ਕਰਕੇ ਸਾਨੂੰ ਜਿਹੜਾ ਇੱਥੇ ਬਿਠਾ ਦਿੱਤਾ ਹੈ। ਅਸੀਂ ਇਹ ਖਾਣਾ ਖਾਵਾਂਗੇ, ਤੁਹਾਨੂੰ ਨਾਲ ਦੀ ਨਾਲ ਜਿਹੜੀ ਵੀਡੀਓ ਫੁਟੇਜ ਉਹ ਅਸੀਂ ਤੁਹਾਨੂੰ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ। ਦੇਖ ਸਕਦੇ ਹੋ ਸਾਡੀ ਜਿਹੜੀ ਆ ਥਾਲੀ ਆ ਚੁੱਕੀ ਆ, ਮਿਕਸ ਸਬਜ਼ੀ, ਦਾਲ ਹੈ, ਬਟਰ ਪਨੀਰ ਹੈ, ਕੜੀ ਹੈ, ਨਮਕੀਨ ਚੌਲ ਨੇ, ਦਹੀਂ ਹੈ, ਪਾਪੜ ਹੈ, ਨਾਲ ਸਾਡੇ ਕੋਲ ਤੰਦੂਰੀ ਰੋਟੀ ਹੈ। ਤੁਸੀਂ ਦੇਖ ਸਕਦੇ ਹੋ ਮਨਿੰਦਰ ਭਾਈ ਨੂੰ ਖੁਸ਼ੀ ਚੜ ਗਈ ਆ ਜੀ, ਚੋਟੀ ਵਾਲੇ ਕੋਲ ਰੋਟੀ ਖਾਣ ਆਏ ਆਪਾਂ। ਇਧਰ ਗੁਰਪਿੰਦਰ ਭਾਜੀ ਨੂੰ ਵੀ, ਨਾਲ ਦੀ ਨਾਲ ਨਕਸ਼ੇ ਵਾਲੇ ਭਾਜੀ ਸਾਡੇ ਸਲਵਿੰਦਰ ਭਾਜੀ ਤੇ ਗੁਰਜੀਤ ਭਾਜੀ ਬਟਾਲੇ ਤੋਂ ਜੋ ਕਿ ਸਪੈਸ਼ਲ ਆਏ ਹੋਏ ਨੇ। ਤੇ ਨਾਲ ਹਾਂਜੀ ਦੋਸਤੋ, ਆਪਾਂ ਜਿਹੜਾ ਵਾ ਪ੍ਰਸ਼ਾਦਾ ਪਾਣੀ ਜਿਹੜਾ ਛਕ ਲਿਆ ਵਾ ਤੇ ਚੋਟੀ ਵਾਲੇ ਤੋਂ, ਤੇ ਸਾਨੂੰ ਬਹੁਤ ਹੀ ਜ਼ਿਆਦਾ ਜਿਹੜਾ ਆਨੰਦ ਆਇਆ। ਤੇ ਜਿਹੜੇ ਇੱਥੇ ਦੀ ਮੈਨੇਜਮੈਂਟ ਸਟਾਫ ਆ ਜਿਹੜਾ, ਬਹੁਤ ਹੀ ਧੰਨਵਾਦ ਇਹਨਾਂ ਦਾ, ਬਹੁਤ ਹੀ ਵਧੀਆ ਜਿਹੜਾ ਸਾਡਾ ਜਿਹੜਾ ਸਾਨੂੰ ਜਿਹੜਾ ਰੋਟੀ ਵਾਸਤੇ ਜਿਹੜਾ ਵਾ ਇਹਨਾਂ ਨੇ ਸੇਵਾ ਕੀਤੀ, ਸੇਵਾ ਪਾਣੀ ਕੀਤੀ ਸਾਡੀ।
ਤੇ ਗਾਈਡ ਕੀਤਾ ਇਹਨਾਂ ਨੇ। ਬਹੁਤ ਹੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਅਸੀਂ ਸਾਰੇ ਸਾਰੇ ਵੱਲੋਂ। ਤੇ ਸਾਡੇ ਮਨਿੰਦਰ ਭਾਈ ਨੂੰ ਆਨੰਦ ਆ ਗਿਆ ਰੋਟੀ ਖਾਣ ਦਾ। ਮਨਿੰਦਰ ਭਾਈ, ਥੋੜੇ ਦੋ ਕੁ ਸ਼ਬਦ ਬੋਲਿਓ ਚੋਟੀ ਵਾਲੇ ਵਾਸਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਆਪਾਂ ਨਾ ਰਿਸ਼ੀਕੇਸ਼ ਲక్ష్ਮਣ ਝੂਲੇ ਦੇ ਕੋਲ, ਹਾਂਜੀ, ਆਪਾਂ ਨਾ ਲక్ష్ਮਣ ਝੂਲੇ ਦੇ ਕੋਲ ਜੋ ਚੋਟੀ ਵਾਲਾ, ਇਹਨਾਂ ਦੀ ਜਿਹੜੀ ਰੋਟੀ ਆ, ਉਹ ਕਹਿੰਦੇ ਕਿ ਅਸੀਂ ਵੀ ਸੁਣਿਆ ਸੀ ਕਿ ਇਹਨਾਂ ਦੀ ਜਿਹੜੀ ਰੋਟੀ ਆ ਉਹ ਬਹੁਤ ਟੌਪ ਦੀ ਆ, ਬਹੁਤ ਸਵਾਦ ਆ, ਬਹੁਤ ਟੇਸਟੀ ਆ। ਤੇ ਜਦੋਂ ਅਸੀਂ ਚੱਲੇ ਸੀ ਯਾਤਰਾ ਵਾਸਤੇ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਦੀ, ਤੇ ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਵਾਪਸੀ ਟਾਈਮ ਦੇ ਉੱਤੇ ਜਿਹੜੀ ਆਪਾਂ ਰੋਟੀ ਖਾਣੀ ਆ, ਉਹ ਆਪਾਂ ਚੋਟੀ ਵਾਲੇ ਦੀ ਖਾਣੀ ਆ। ਤੇ ਅਸੀਂ ਚਲੋ ਹੱਸਦੇ ਖੇਡਦੇ ਘੁੰਮਦੇ ਘੁਮਾਉਂਦੇ ਅਸੀਂ ਚੋਟੀ ਵਾਲੇ ਕੋਲ ਪਹੁੰਚੇ। ਪਰ ਜਿੱਥੇ ਜਦੋਂ ਆ ਕੇ ਅਸੀਂ ਇੱਥੇ ਵੇਖਿਆ, ਇੱਥੇ ਦਾ ਮੈਨੇਜਮੈਂਟ, ਇੱਥੇ ਦਾ ਸਟਾਫ, ਇੱਥੇ ਦਾ ਰਹਿਣਾ ਸਹਿਣਾ, ਸਫਾਈ ਸਭ ਕੁਝ ਓਕੇ ਆ। ਤੇ ਰੋਟੀ ਜਿਹੜੀ ਥਾਲੀ ਹੈ ਇਹਨਾਂ ਦੀ ਬਿਲਕੁਲ ਓਕੇ ਰਿਪੋਰਟ ਆ, ਬਿਲਕੁਲ ਓਕੇ ਰਿਪੋਰਟ, ਬਹੁਤ ਹੀ ਸਵਾਦ, ਬਹੁਤ ਹੀ ਜ਼ਬਰਦਸਤ ਆ ਤੇ ਆਨੰਦ ਆ ਗਿਆ। ਜਿਹੜਾ ਮੇਰਾ ਵੀਰ ਭਰਾ, ਕਿਉਂਕਿ ਆਪਾਂ ਸੱਚਖੰਡ ਹੇਮਕੁੰਟ ਸਾਹਿਬ ਤੇ ਆਪਾਂ ਜਾਣਾ ਹੀ ਜਾਣਾ, ਤੇ ਜਦੋਂ ਆਪਾਂ ਜਾਣਾ ਤੇ ਰਿਸ਼ੀਕੇਸ਼ ਰਾਤ ਨੂੰ ਠਹਿਰਨਾ ਹੀ ਆ। ਤੇ ਜੇ ਮੇਰੇ ਵੀਰ ਭਰਾ ਕਿਸੇ ਕੋਲ ਸੱਤਿਆ ਹੋਵੇ ਤੇ ਜਰੂਰ ਇੱਕ ਵਾਰ ਆ ਕੇ ਲక్ష్ਮਣ ਝੂਲੇ ਦੇ ਕੋਲ ਆ ਕੇ ਤੇ ਚੋਟੀ ਵਾਲੇ ਕੋਲ ਰੋਟੀ ਜਰੂਰ ਖਾ ਕੇ ਜਾਓ, ਕਿਉਂਕਿ ਆਨੰਦ ਆ ਗਿਆ, ਆਨੰਦ ਭਈ।
ਜਿਹੜੇ ਸਟਾਫ ਮੈਂਬਰ ਆ, ਉਹਨਾਂ ਦੇ ਨਾਲ ਗੱਲ ਕਰਵਾਵਾਂਗੇ। ਤੁਹਾਨੂੰ ਸਾਡਾ ਜਿਹੜਾ ਬਿਹੇਵ ਕਿਸ ਤਰ੍ਹਾਂ ਦਾ ਲੱਗਾ, मतलब हमारा ये बिहेवियर कैसा लगा?
नहीं, बहुत अच्छा लगा हमें। आप आए थे जब मॉर्निंग में, तो आपने नीचे डाउन में आप बैठे थे, तो हमारा एसी होता है ट्वेल्व ओ क्लॉक चालू, तो आप शायद उस समय आए थे, इलेवन थर्टी फाइव में आए थे। फिर मैंने आपको यहाँ पे एडजस्ट किया था। फिर उस समय हमारे स्टाफ थोड़ा बाहर रहता है, स्टाफ बारह बजे आता है, फिर आप आए थे।
आपका बहुत बहुत धन्यवाद, स्टाफ ने बहुत बढ़िया हमारी सेवा की। ठीक है जी, ओके। बहुत बढ़िया लगा खाना खा के चोटी वाले के पास। और देख सकते हैं, उधर भी चोटी वाले बैठे हुए हैं, इधर भी बैठे हुए हैं, ये दोनों ब्रदर्स हैं।